ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਵਿਆਹ ਕਿਸੇ ਨੇ ਬੰਨ੍ਹ ਦਿੱਤਾ ਹੈ, ਤੁਹਾਡੇ ਰਿਸ਼ਤੇ ਨੂੰ ਕਿਸੇ ਨੇ ਬੰਨ੍ਹ ਦਿੱਤਾ ਹੈ, ਤੁਹਾਡੇ ਵਿਆਹ ਤੇ ਕਿਸੇ ਨੇ ਜਾਦੂ ਟੂਣਾ ਕਰ ਦਿੱਤਾ ਹੈ, ਤਾਂ ਤੁਸੀਂ ਬਿਲਕੁਲ ਸਹੀ ਵੀਡੀਓ ਤੇ ਆਏ ਹੋ। ਇਹ ਵੀਡੀਓ ਸਿਰਫ ਅਤੇ ਸਿਰਫ ਤੁਹਾਡੇ ਲਈ ਹੈ, ਕਿਉਂਕਿ ਇਸ ਵੀਡੀਓ ਰਾਹੀਂ ਤੁਹਾਡੇ ਵਿਆਹ ਨਾਲ ਜੁੜੀਆਂ ਜਿੰਨੀਆਂ ਵੀ ਸਮੱਸਿਆਵਾਂ, ਰੁਕਾਵਟਾਂ ਅਤੇ ਮੁਸ਼ਕਲਾਂ ਹਨ, ਉਹ ਜਲਦੀ ਹੀ ਖਤਮ ਹੋ ਜਾਣਗੀਆਂ। ਬਸ ਤੁਸੀਂ ਇਸ ਵੀਡੀਓ ਵਿੱਚ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਡੇ ਨਾਲ ਜੁੜੇ ਰਹਿਣਾ ਹੈ। ਅੱਧਾ ਅਧੂਰਾ ਵੀਡੀਓ ਨੂੰ ਦੇਖੋਗੇ ਤਾਂ ਤੁਹਾਡੀਆਂ ਸਮੱਸਿਆਵਾਂ ਕਦੇ ਵੀ ਖਤਮ ਨਹੀਂ ਹੋਣਗੀਆਂ। ਇਸ ਲਈ ਵੀਡੀਓ ਪੂਰੀ ਦੇਖੋ ਅਤੇ ਜੋ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ, ਉਸ ਨੂੰ ਚੰਗੀ ਤਰ੍ਹਾਂ ਸਮਝ ਲਿਓ। ਸਾਧ ਸੰਗਤ ਜੀ, ਅੱਜ ਤੁਹਾਨੂੰ ਇੱਕ ਜਾਦੂਈ ਉਪਾਅ ਦੱਸਣ ਜਾ ਰਹੇ ਹਾਂ, ਜਿਸ ਨਾਲ ਬੰਨੇ ਹੋਏ ਵਿਆਹ ਨੂੰ ਖੋਲ੍ਹਿਆ ਜਾ ਸਕਦਾ ਹੈ। ਜੇ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਮੰਨ ਕੇ ਚੱਲੋ ਕਿ ਪਰਮਾਤਮਾ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਨਗੇ। ਸੰਗਤ ਜੀ, ਕਈ ਵਾਰ ਕੁਝ ਲੋਕ ਸਾਡੇ ਤੋਂ ਪੁੱਛਦੇ ਹਨ ਕਿ ਸਾਡੀ ਉਮਰ ਲਗਾਤਾਰ ਵੱਧਦੀ ਜਾ ਰਹੀ ਹੈ। ਸਾਧ ਸੰਗਤ ਜੀ, ਕਈ ਲੋਕ ਸਾਡੇ ਤੋਂ ਪੁੱਛਦੇ ਹਨ ਕਿ ਸਾਡੀ ਉਮਰ ਲਗਾਤਾਰ ਵੱਧਦੀ ਜਾ ਰਹੀ ਹੈ। ਕੋਈ ਕਹਿੰਦਾ ਹੈ ਕਿ ਮੇਰੀ ਉਮਰ 34 ਸਾਲ ਹੋ ਗਈ ਹੈ, ਕੋਈ ਕਹਿੰਦਾ ਹੈ ਕਿ ਮੇਰੀ ਉਮਰ 35 ਸਾਲ ਹੋ ਗਈ ਹੈ ਅਤੇ ਕੁਝ ਬੱਚੇ ਤਾਂ ਅਜਿਹੇ ਵੀ ਹਨ ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੀ ਉਮਰ 45 ਸਾਲ ਹੋ ਚੁੱਕੀ ਹੈ, ਪਰ ਅਜੇ ਤੱਕ ਸਾਡਾ ਵਿਆਹ ਨਹੀਂ ਹੋਇਆ। ਅਜਿਹੇ ਵਿੱਚ ਸਾਨੂੰ ਲੱਗਦਾ ਹੈ ਕਿ ਕਿਸੇ ਨੇ ਸਾਡਾ ਵਿਆਹ ਬੰਨ੍ਹ ਦਿੱਤਾ ਹੈ, ਕਿਉਂਕਿ ਰਿਸ਼ਤੇ ਤਾਂ ਆ ਰਹੇ ਹਨ ਪਰ ਉਹ ਪੱਕੇ ਨਹੀਂ ਹੋ ਰਹੇ ਅਤੇ ਜੇ ਕੋਈ ਰਿਸ਼ਤਾ ਪੱਕਾ ਹੋ ਵੀ ਜਾਂਦਾ ਹੈ ਤਾਂ ਅੰਤ ਵਿੱਚ ਜਾ ਕੇ ਟੁੱਟ ਜਾਂਦਾ ਹੈ। ਇੱਕ ਵਾਰ ਤਾਂ ਸਾਹਮਣੇ ਵਾਲਾ ਹਾਂ ਬੋਲ ਦਿੰਦਾ ਹੈ, ਪਰ ਕੁਝ ਦਿਨਾਂ ਬਾਅਦ ਨਾ ਬੋਲ ਦਿੰਦਾ ਹੈ, ਭਾਵ ਰਿਸ਼ਤਾ ਤੋੜ ਦਿੰਦਾ ਹੈ। ਤਾਂ ਕਿਰਪਾ ਕਰਕੇ ਕੋਈ ਅਜਿਹਾ ਉਪਾਅ ਦੱਸੋ ਜਿਸ ਨੂੰ ਕਰਨ ਨਾਲ ਸਾਡਾ ਬੰਨ੍ਹਿਆ ਹੋਇਆ ਵਿਆਹ ਤੁਰੰਤ ਖੁੱਲ੍ਹ ਜਾਵੇ ਅਤੇ ਸਾਡਾ ਵਿਆਹ ਪੱਕਾ ਹੋ ਜਾਵੇ। ਤਾਂ ਸਾਧ ਸੰਗਤ ਜੀ, ਇਹਨਾਂ ਚੀਜ਼ਾਂ ਨੂੰ ਕੁਝ ਲੋਕ ਮੰਨਦੇ ਹਨ, ਕੁਝ ਲੋਕ ਨਹੀਂ ਮੰਨਦੇ। ਕੁਝ ਲੋਕ ਕਹਿੰਦੇ ਹਨ ਕਿ ਇਹ ਤਾਂਤਰਿਕ ਕਿਰਿਆਵਾਂ ਹਨ, ਪਰ ਉੱਥੇ ਹੀ ਕੁਝ ਲੋਕਾਂ ਦਾ ਮੰਨਣਾ ਹੈ ਕਿ ਤਾਂਤਰਿਕ ਕਿਰਿਆਵਾਂ ਨਹੀਂ ਹੁੰਦੀਆਂ। ਤਾਂ ਸੰਗਤ ਜੀ, ਇੱਥੇ ਤੁਹਾਨੂੰ ਸਿਰਫ ਇੱਕ ਗੱਲ ਕਹਿਣਾ ਚਾਹਾਂਗੀ ਕਿ ਜੇ ਇਸ ਧਰਤੀ ਤੇ ਸੱਚ ਹੈ ਤਾਂ ਝੂਠ ਵੀ ਹੈ, ਸੱਚਾਈ ਹੈ ਤਾਂ ਬੇਈਮਾਨੀ ਵੀ ਹੈ, ਚੰਗਿਆਈ ਹੈ ਤਾਂ ਬੁਰਾਈ ਵੀ ਹੈ, ਪਰਮਾਤਮਾ ਹੈ ਤਾਂ ਸ਼ੈਤਾਨ ਵੀ ਹੈ। ਇਸ ਦੁਨੀਆ ਵਿੱਚ ਬਹੁਤ ਚੰਗੇ ਲੋਕ ਹਨ, ਪਰ ਬੁਰੇ ਲੋਕਾਂ ਦੀ ਵੀ ਕੋਈ ਕਮੀ ਨਹੀਂ ਹੈ। ਤਾਂ ਸੰਗਤ ਜੀ, ਇਸ ਧਰਤੀ ਤੇ ਕੁਝ ਵੀ ਹੋ ਸਕਦਾ ਹੈ, ਇਸ ਧਰਤੀ ਤੇ ਕੁਝ ਵੀ ਅਸੰਭਵ ਨਹੀਂ ਹੈ। ਅਤੇ ਇਹ ਜੋ ਤਾਂਤਰਿਕ ਕਿਰਿਆਵਾਂ ਹੁੰਦੀਆਂ ਹਨ, ਇਹ ਕੀ ਹੁੰਦੀਆਂ ਹਨ? ਇਹ ਇੱਕ ਨਕਾਰਾਤਮਕ ਊਰਜਾ ਹੁੰਦੀ ਹੈ।
ਅਤੇ ਇਸ ਨਕਾਰਾਤਮਕ ਊਰਜਾ ਦੇ ਪ੍ਰਭਾਵ ਦੇ ਵਿੱਚ ਉਹ ਆਉਂਦੇ ਹਨ ਜਿਨ੍ਹਾਂ ਦੀ ਕੁੰਡਲੀ ਵਿੱਚ ਰਾਹੂ ਅਤੇ ਕੇਤੂ ਦੀ ਮਹਾਦਸ਼ਾ ਚੱਲ ਰਹੀ ਹੋਵੇ ਜਾਂ ਅੰਤਰਦਸ਼ਾ ਚੱਲ ਰਹੀ ਹੋਵੇ ਜਾਂ ਫਿਰ ਰਾਹੂ ਅਤੇ ਕੇਤੂ ਦਾ ਪੂਰਾ ਪ੍ਰਭਾਵ ਕੁੰਡਲੀ ਵਿੱਚ ਬਣਿਆ ਹੋਵੇ, ਤਾਂ ਅਜਿਹੇ ਬੱਚੇ ਨਕਾਰਾਤਮਕ ਊਰਜਾ ਦੇ ਪ੍ਰਭਾਵ ਦੇ ਵਿੱਚ ਜਲਦੀ ਆ ਜਾਂਦੇ ਹਨ। ਇਸੇ ਨੂੰ ਬੰਧਨ ਕਹਿੰਦੇ ਹਨ, ਇਸੇ ਨੂੰ ਵਿਆਹ ਬੰਧਨ ਕਹਿੰਦੇ ਹਨ। ਤਾਂ ਹੁਣ ਗੱਲ ਆਉਂਦੀ ਹੈ ਕਿ ਇਸ ਵਿਆਹ ਬੰਧਨ ਨੂੰ ਕਿਵੇਂ ਖੋਲ੍ਹਿਆ ਜਾਵੇ। ਤਾਂ ਸੰਗਤ ਜੀ, ਇਸ ਬਾਰੇ ਤੁਹਾਨੂੰ ਇੱਕ ਉਪਾਅ ਦੱਸਣ ਜਾ ਰਹੇ ਹਾਂ। ਉਪਾਅ ਦੱਸਣ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਹੁਣ ਤੁਸੀਂ ਉਪਾਅ ਸੁਣ ਲਓ ਕਿ ਇਸ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਸੁਣੋ ਤਾਂ ਜੋ ਤੁਹਾਨੂੰ ਸਮਝਣ ਵਿੱਚ ਕੋਈ ਵੀ ਪਰੇਸ਼ਾਨੀ ਨਾ ਹੋਵੇ। ਤਾਂ ਸਭ ਤੋਂ ਪਹਿਲਾਂ ਇਹ ਜਾਣ ਲਓ ਕਿ ਇਹ ਉਪਾਅ ਤੁਹਾਨੂੰ ਕਦੋਂ ਕਰਨਾ ਹੈ। ਤਾਂ ਸੰਗਤ ਜੀ, ਇਹ ਉਪਾਅ ਤੁਸੀਂ ਕਿਸੇ ਵੀ ਸ਼ਨੀਵਾਰ ਨੂੰ ਕਰ ਸਕਦੇ ਹੋ ਅਤੇ ਸ਼ਨੀਵਾਰ ਨੂੰ ਕਦੋਂ ਕਰਨਾ ਹੈ? ਸ਼ਾਮ ਦੇ ਸਮੇਂ ਲਗਭਗ ਤੁਸੀਂ 8 ਵਜੇ ਕਰ ਸਕਦੇ ਹੋ, 9 ਵਜੇ ਕਰ ਸਕਦੇ ਹੋ ਜਾਂ ਤੁਸੀਂ 10 ਵਜੇ ਵੀ ਕਰ ਸਕਦੇ ਹੋ। ਭਾਵ ਕਹਿਣ ਦਾ ਮਤਲਬ ਹੈ ਕਿ 12 ਵਜੇ ਤੋਂ ਪਹਿਲਾਂ ਪਹਿਲਾਂ ਇਹ ਉਪਾਅ ਤੁਸੀਂ ਕਰ ਦਿਓ। ਤਾਂ ਇੰਨਾ ਸਮਝ ਗਏ ਤੁਹਾਨੂੰ ਕਿ ਇਹ ਉਪਾਅ ਸ਼ਨੀਵਾਰ ਦੇ ਦਿਨ ਰਾਤ ਦੇ ਸਮੇਂ 8 ਵਜੇ ਤੋਂ ਲੈ ਕੇ 12 ਵਜੇ ਤੋਂ ਪਹਿਲਾਂ ਪਹਿਲਾਂ ਕਿਸੇ ਵੀ ਸਮੇਂ ਤੁਸੀਂ ਇਹ ਉਪਾਅ ਕਰ ਸਕਦੇ ਹੋ। ਤਾਂ ਸੰਗਤ ਜੀ, ਕੀ ਕੀ ਸਮੱਗਰੀ ਚਾਹੀਦੀ ਹੋਵੇਗੀ ਇਹ ਉਪਾਅ ਕਰਨ ਲਈ? ਤੁਹਾਨੂੰ ਉਪਾਅ ਕਰਨ ਲਈ ਇੱਕ ਤਾਲੇ ਦੀ ਲੋੜ ਹੋਵੇਗੀ, ਕੋਈ ਵੀ ਤਾਲਾ ਅਤੇ ਚਾਬੀ ਜਿਸ ਨੂੰ ਤੁਸੀਂ ਪਹਿਲਾਂ ਤੋਂ ਵਰਤਦੇ ਹੋ। ਭਾਵ ਤੁਹਾਡੇ ਘਰ ਵਿੱਚ ਕੋਈ ਵੀ ਪੁਰਾਣਾ ਤਾਲਾ ਹੈ ਜਿਸ ਨੂੰ ਤੁਸੀਂ ਹਮੇਸ਼ਾ ਵਰਤੋਂ ਵਿੱਚ ਲੈਂਦੇ ਹੋ, ਤਾਂ ਉਸ ਤਾਲੇ ਨਾਲ ਇਹ ਪ੍ਰਯੋਗ ਕੀਤਾ ਜਾ ਸਕਦਾ ਹੈ। ਸਾਧ ਸੰਗਤ ਜੀ, ਅਜਿਹਾ ਨਹੀਂ ਹੈ ਕਿ ਤੁਸੀਂ ਬਾਜ਼ਾਰ ਤੋਂ ਕੋਈ ਨਵਾਂ ਤਾਲਾ ਖਰੀਦ ਕੇ ਲੈ ਕੇ ਆਓ ਅਤੇ ਇਸ ਨਾਲ ਤੁਸੀਂ ਇਹ ਪ੍ਰਯੋਗ ਸ਼ੁਰੂ ਕਰ ਦਿਓ। ਅਜਿਹਾ ਬਿਲਕੁਲ ਵੀ ਨਹੀਂ ਕਰਨਾ। ਪੁਰਾਣਾ ਤਾਲਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਤਾਂ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖੋ। ਹੁਣ ਜਾਣ ਲੈਂਦੇ ਹਾਂ ਕਿ ਇਸ ਉਪਾਅ ਨੂੰ ਕਿਵੇਂ ਕਰਨਾ ਹੈ। ਤਾਂ ਤੁਹਾਨੂੰ ਕੀ ਕਰਨਾ ਹੋਵੇਗਾ? ਤੁਸੀਂ ਇੱਕ ਪੁਰਾਣਾ ਤਾਲਾ ਚਾਬੀ ਲੈ ਲਿਆ। ਹੁਣ ਤਾਲਾ ਖੋਲ੍ਹ ਕੇ ਉਸ ਦੀ ਚਾਬੀ ਨੂੰ ਕਿਤੇ ਵੀ ਅਜਿਹੀ ਜਗ੍ਹਾ ਤੇ ਸੁੱਟ ਦਿਓ। ਤੁਸੀਂ ਜੇ ਉਸ ਚਾਬੀ ਨੂੰ ਲੱਭਣਾ ਚਾਹੋ ਤਾਂ ਤੁਹਾਨੂੰ ਦੁਬਾਰਾ ਨਾ ਮਿਲ ਸਕੇ। ਕਹਿਣ ਦਾ ਮਤਲਬ ਹੈ ਕਿ ਉਸ ਦੀ ਚਾਬੀ ਨੂੰ ਅਜਿਹੀ ਜਗ੍ਹਾ ਤੇ ਸੁੱਟ ਦਿਓ ਕਿ ਤੁਸੀਂ ਜੇ ਉਸ ਚਾਬੀ ਨੂੰ ਲੱਭਣਾ ਵੀ ਚਾਹੋ ਤਾਂ ਉਹ ਤੁਹਾਨੂੰ ਨਾ ਮਿਲ ਸਕੇ। ਕੂੜੇਦਾਨ ਵਿੱਚ ਸੁੱਟ ਦਿਓ, ਟੋਇਲਟ ਦੇ ਵਿੱਚ ਸੁੱਟ ਦਿਓ ਜਾਂ ਫਿਰ ਤਲਾਬ ਦੇ ਵਿੱਚ ਸੁੱਟ ਦਿਓ, ਕਿਤੇ ਵੀ ਸੁੱਟ ਦਿਓ, ਉਹ ਚਾਬੀ ਤੁਹਾਨੂੰ ਦੁਬਾਰਾ ਨਹੀਂ ਮਿਲਣੀ ਚਾਹੀਦੀ। ਅਜਿਹੀ ਜਗ੍ਹਾ ਤੇ ਉਸ ਚਾਬੀ ਨੂੰ ਤੁਹਾਨੂੰ ਸੁੱਟ ਦੇਣਾ ਹੈ, ਤਾਲਾ ਖੋਲ੍ਹ ਕੇ ਰੱਖਣਾ ਹੈ। ਇਹ ਗੱਲ ਤਾਂ ਪਹਿਲਾਂ ਹੀ ਦੱਸ ਦਿੱਤੀ ਹੈ ਅਤੇ ਜਿੱਥੇ ਇਹ ਚਾਬੀ ਪਾਈ ਜਾਂਦੀ ਹੈ, ਉਸ ਜਗ੍ਹਾ ਤੇ ਤੁਹਾਨੂੰ ਲੌਂਗ ਫਸਾਉਣਾ ਹੈ। ਕਿਵੇਂ ਫਸਾਉਣਾ ਹੈ? ਲੌਂਗ ਦਾ ਜੋ ਫੁੱਲ ਵਾਲਾ ਹਿੱਸਾ ਹੁੰਦਾ ਹੈ, ਉਹ ਹਿੱਸਾ ਤੁਹਾਨੂੰ ਉੱਪਰ ਰੱਖਣਾ ਹੈ ਅਤੇ ਜੋ ਨਕੀਲਾ ਹਿੱਸਾ ਹੁੰਦਾ ਹੈ, ਉਹ ਤੁਹਾਨੂੰ ਉੱਥੇ ਫਸਾ ਦੇਣਾ ਹੈ ਜਿੱਥੇ ਚਾਬੀ ਲਗਾਈ ਜਾਂਦੀ ਹੈ। ਅਤੇ ਹੁਣ ਇਹ ਸਭ ਕਰਨ ਤੋਂ ਬਾਅਦ ਇਸ ਤਾਲੇ ਨੂੰ ਆਪਣੇ ਸਿਰ ਦੇ ਉੱਪਰੋਂ 7 ਵਾਰੀ ਘੜੀ ਦੇ ਉਲਟ ਦਿਸ਼ਾ ਵਿੱਚ ਘੁਮਾਉਣਾ ਹੈ। ਜੇ ਤੁਸੀਂ ਬੱਚੇ ਹੋ ਅਤੇ ਇਹ ਉਪਾਅ ਤੁਹਾਡੇ ਘਰ ਦਾ ਕੋਈ ਹੋਰ ਮੈਂਬਰ ਕਰ ਰਿਹਾ ਹੈ, ਤਾਂ ਉਹ ਵੀ ਤੁਹਾਡੇ ਸਿਰ ਦੇ ਉੱਪਰੋਂ 7 ਵਾਰ ਘੜੀ ਦੇ ਉਲਟ ਦਿਸ਼ਾ ਵਿੱਚ ਘੁਮਾ ਸਕਦਾ ਹੈ। ਸਿਰ ਦੇ ਉੱਪਰੋਂ 7 ਵਾਰ ਘੁਮਾਉਣ ਤੋਂ ਬਾਅਦ ਇਸ ਤਾਲੇ ਨੂੰ ਕਿਸੇ ਚੁਰਾਹੇ ਤੇ ਰੱਖ ਦੇਣਾ ਹੈ। ਚੁਰਾਹਾ ਤੁਸੀਂ ਸਮਝਦੇ ਹੋ ਜਿੱਥੋਂ ਚਾਰ ਰਸਤੇ ਪੈਦਾ ਹੋਣ, ਤਾਂ ਉਸ ਚੁਰਾਹੇ ਤੇ ਤੁਹਾਨੂੰ ਇਹ ਤਾਲਾ ਰੱਖ ਦੇਣਾ ਹੈ ਅਤੇ ਚੁਰਾਹੇ ਤੇ ਰੱਖਣ ਤੋਂ ਬਾਅਦ ਤੁਹਾਨੂੰ ਪਿੱਛੇ 10 ਕਦਮ ਚੱਲਣਾ ਹੈ ਅਤੇ ਸੱਜੇ ਹੱਥ ਵੱਲ ਮੁੜ ਜਾਣਾ ਹੈ, ਭਾਵ ਸੱਜੇ ਪਾਸੇ ਮੁੜ ਜਾਣਾ ਹੈ। ਸੱਜੇ ਮੁੜਨ ਤੋਂ ਬਾਅਦ ਸਿੱਧਾ ਤੁਹਾਨੂੰ ਘਰ ਨੂੰ ਚਲੇ ਆਉਣਾ ਹੈ ਅਤੇ ਘਰ ਵਿੱਚ ਤੁਹਾਨੂੰ ਐਵੇਂ ਨਹੀਂ ਵੜਨਾ। ਪਹਿਲਾਂ ਤੁਹਾਨੂੰ ਆਪਣੇ ਹੱਥ ਧੋਣੇ ਹਨ ਘਰੋਂ ਬਾਹਰ ਹੀ, ਉਸ ਤੋਂ ਬਾਅਦ ਘਰ ਦੇ ਅੰਦਰ ਆਉਣਾ ਹੈ। ਜਦੋਂ ਇਹ ਤਾਲਾ ਤੁਸੀਂ ਘੜੀ ਦੇ ਉਲਟ ਦਿਸ਼ਾ ਵਿੱਚ ਘੁਮਾ ਕੇ ਚੁਰਾਹੇ ਤੇ ਰੱਖਣ ਲਈ ਜਾਓਗੇ, ਤਾਂ ਉਸੇ ਸਮੇਂ ਕੋਈ ਵੀ ਘਰ ਦਾ ਮੈਂਬਰ ਘਰ ਦੇ ਦਰਵਾਜ਼ੇ ਤੇ ਪਾਣੀ ਦਾ ਲੋਟਾ ਲੈ ਕੇ ਖੜ੍ਹਾ ਹੋ ਜਾਵੇਗਾ ਅਤੇ ਜਿਵੇਂ ਹੀ ਤੁਸੀਂ ਵਾਪਸ ਆਓਗੇ ਤਾਂ ਤੁਹਾਡੇ ਹੱਥ ਧੁਆ ਦੇਵੇਗਾ। ਉਸ ਤੋਂ ਬਾਅਦ ਤੁਸੀਂ ਅੰਦਰ ਆ ਜਾਓ। ਅਤੇ ਜੇ ਤੁਹਾਡੇ ਘਰ ਵਿੱਚ ਕੋਈ ਨਹੀਂ ਹੈ ਤਾਂ ਤੁਸੀਂ ਇਕੱਲੇ ਹੋ ਅਤੇ ਖੁਦ ਲਈ ਹੀ ਇਹ ਕਰ ਰਹੇ ਹੋ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਬੱਚੇ ਕਿਤੇ ਬਾਹਰ ਰਹਿੰਦੇ ਹਨ, ਉਹ ਇਕੱਲੇ ਰਹਿੰਦੇ ਹਨ, ਪਰਿਵਾਰ ਦੇ ਨਾਲ ਨਹੀਂ ਰਹਿੰਦੇ ਅਤੇ ਉਹ ਇਹ ਉਪਾਅ ਕਰਨਾ ਚਾਹੁੰਦੇ ਹਨ ਤਾਂ ਉਹ ਵੀ ਕਰ ਸਕਦੇ ਹਨ। ਤਾਂ ਅਜਿਹੀ ਸਥਿਤੀ ਵਿੱਚ ਤੁਸੀਂ ਇਸ ਉਪਾਅ ਨੂੰ ਕਿਵੇਂ ਕਰੋਗੇ? ਤਾਂ ਅਜਿਹੀ ਸਥਿਤੀ ਵਿੱਚ ਆਪਣੇ ਸਿਰ ਦੇ ਉੱਪਰੋਂ ਇਸ ਤਾਲੇ ਨੂੰ 7 ਵਾਰ ਘੁਮਾ ਕੇ ਚੁਰਾਹੇ ਤੇ ਜਦੋਂ ਤੁਸੀਂ ਰੱਖਣ ਜਾਓਗੇ, ਉਸੇ ਸਮੇਂ ਇੱਕ ਪਾਣੀ ਦਾ ਲੋਟਾ ਭਰ ਕੇ ਤੁਹਾਡਾ ਜੋ ਮੁੱਖ ਦਰਵਾਜ਼ਾ ਹੈ ਉੱਥੇ ਰੱਖ ਦਿਓ ਅਤੇ ਆਉਂਦੇ ਸਮੇਂ ਆਪਣੇ ਆਪ ਹੀ ਉਸ ਨਾਲ ਹੱਥ ਧੋ ਸਕਦੇ ਹੋ, ਜਾਂ ਫਿਰ ਆਸ-ਪਾਸ ਵਿੱਚ ਕੋਈ ਵੀ ਨਲ ਹੋਵੇ, ਨਲਕੂਪ ਹੋਵੇ, ਉੱਥੇ ਹੱਥ ਧੋ ਕੇ ਤੁਸੀਂ ਆ ਸਕਦੇ ਹੋ, ਕੋਈ ਦਿੱਕਤ ਨਹੀਂ ਹੈ। ਤਾਂ ਸਾਧ ਸੰਗਤ ਜੀ, ਇਸ ਤਰ੍ਹਾਂ ਇਹ ਉਪਾਅ ਕਰਨਾ ਹੈ। ਪਰ ਇੱਥੇ ਧਿਆਨ ਦੇਣ ਯੋਗ ਇੱਕ ਗੱਲ ਹੋਰ ਹੈ, ਇਸ ਨੂੰ ਬਿਲਕੁਲ ਧਿਆਨ ਨਾਲ ਸੁਣੋ। ਜਦੋਂ ਇਹ ਤਾਲਾ ਤੁਸੀਂ ਸਿਰ ਦੇ ਉੱਪਰੋਂ ਘੜੀ ਦੇ ਉਲਟ ਦਿਸ਼ਾ ਵਿੱਚ ਘੁਮਾ ਲੈਂਦੇ ਹੋ ਅਤੇ ਜਦੋਂ ਤੱਕ ਇਹ ਤਾਲਾ ਤੁਸੀਂ ਚੁਰਾਹੇ ਤੇ ਰੱਖ ਨਹੀਂ ਦਿੰਦੇ, ਉਦੋਂ ਤੱਕ ਵਿਚਕਾਰ ਤੁਹਾਨੂੰ ਕਿਸੇ ਨਾਲ ਬੋਲਣਾ ਨਹੀਂ ਹੈ। ਭਾਵ ਜਿਵੇਂ ਹੀ ਤੁਸੀਂ ਸਿਰ ਦੇ ਉੱਪਰੋਂ 7 ਵਾਰ ਘੁਮਾਇਆ, ਇਸ ਸਮੇਂ ਤੁਹਾਨੂੰ ਮੌਨ ਧਾਰਨ ਕਰ ਲੈਣਾ ਹੈ, ਮਤਲਬ ਬੋਲਣਾ ਬਿਲਕੁਲ ਵੀ ਨਹੀਂ ਹੈ ਅਤੇ ਸਿੱਧਾ ਚੁਰਾਹੇ ਤੇ ਜਾਣਾ ਹੈ।
ਚੁਰਾਹੇ ਤੇ ਰੱਖਣ ਤੋਂ ਬਾਅਦ ਹੀ ਤੁਸੀਂ ਕਿਸੇ ਨਾਲ ਗੱਲ ਕਰ ਸਕਦੇ ਹੋ। ਉਸ ਤੋਂ ਪਹਿਲਾਂ ਤੁਹਾਨੂੰ ਕਿਸੇ ਨਾਲ ਗੱਲ ਨਹੀਂ ਕਰਨੀ। ਕੋਈ ਜਾਣਕਾਰ ਵੀ ਜੇ ਮਿਲੇ ਤਾਂ ਇਸ਼ਾਰਿਆਂ ਵਿੱਚ ਉਸ ਨੂੰ ਸਮਝਾ ਦਿਓ। ਕੁਝ ਕਹਿਣਾ ਵੀ ਚਾਹੁੰਦੇ ਹੋ ਤਾਂ ਇਸ਼ਾਰਿਆਂ ਵਿੱਚ ਉਸ ਨੂੰ ਸਮਝਾ ਸਕਦੇ ਹੋ। ਤੁਸੀਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ ਅਤੇ ਇਹ ਉਪਾਅ ਤੁਹਾਨੂੰ ਗੁਪਤ ਹੀ ਰੱਖਣਾ ਹੈ। ਜਿਸ ਨਾਲ ਤੁਹਾਡਾ ਖੂਨ ਦਾ ਰਿਸ਼ਤਾ ਹੈ, ਉਸ ਨੂੰ ਤੁਸੀਂ ਇਹ ਦੱਸ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਪਰ ਕਿਸੇ ਬਾਹਰ ਵਾਲੇ ਨੂੰ ਇਹ ਉਪਾਅ ਤੁਹਾਨੂੰ ਬਿਲਕੁਲ ਨਹੀਂ ਦੱਸਣਾ। ਜਦੋਂ ਤੁਹਾਡਾ ਵਿਆਹ ਤੈਅ ਹੋ ਜਾਵੇ, ਵਿਆਹ ਹੋ ਜਾਵੇ, ਉਸ ਤੋਂ ਬਾਅਦ ਹੀ ਤੁਸੀਂ ਇਸ ਬਾਰੇ ਦੱਸ ਸਕਦੇ ਹੋ ਕਿ ਮੈਂ ਇਹ ਪ੍ਰਯੋਗ ਕੀਤਾ ਸੀ। ਉਸ ਤੋਂ ਪਹਿਲਾਂ ਇਹ ਉਪਾਅ ਆਪਣੀ ਕਿਸੇ ਨੂੰ ਵੀ ਨਹੀਂ ਦੱਸਣਾ, ਗੁਪਤ ਹੀ ਰੱਖ। ਸਾਧ ਸੰਗਤ ਜੀ, ਇਹ ਉਪਾਅ ਗੁਪਤ ਹੀ ਹੈ ਅਤੇ ਗੁਪਤ ਰੱਖੋਗੇ ਤਾਂ ਤੁਹਾਨੂੰ ਇਸ ਦਾ ਫਲ ਮਿਲੇਗਾ। ਸੰਗਤ ਜੀ, ਮੈਨੂੰ ਲੱਗਦਾ ਹੈ ਕਿ ਸਾਰੀਆਂ ਹੀ ਗੱਲਾਂ ਦੱਸ ਦਿੱਤੀਆਂ ਹਨ। ਕੋਈ ਅਜਿਹੀ ਗੱਲ ਨਹੀਂ ਰਹੀ ਜੋ ਤੁਸੀਂ ਮੈਨੂੰ ਇਸ ਉਪਾਅ ਨਾਲ ਸੰਬੰਧਿਤ ਪੁੱਛਣਾ ਚਾਹੋਗੇ, ਅਤੇ ਜੇ ਕੋਈ ਸ਼ੱਕ ਫਿਰ ਵੀ ਰਹਿ ਗਿਆ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤਾਂ ਸਾਧ ਸੰਗਤ ਜੀ, ਤੁਸੀਂ ਇਸ ਉਪਾਅ ਨੂੰ ਅਜ਼ਮਾ ਕੇ ਜ਼ਰੂਰ ਦੇਖੋ। ਇਸ ਪ੍ਰਯੋਗ ਦਾ ਤੁਹਾਨੂੰ 100% ਲਾਭ ਮਿਲੇਗਾ। ਤਾਂ ਅੱਜ ਦੀ ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।